2 ਕਰੋੜ ਦੀ ਬੋਲੀ ਨਾਲ ਮਸ਼ਹੂਰ ਹੋਏ ਗੁਰਦਾਸਪੁਰ ਦੇ ਬਲਾਕ ਡੇਰਾ ਬਾਬਾ ਨਾਨਕ ਅਦੀਨ ਪੈਂਦੇ ਪਿੰਡ ਹਰਦੌਰਵਾਲ ਕਲਾਂ ਚ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਗੋਲੀਆਂ ਚੱਲਣ ਦੀ ਖਬਰ ਸਾਹਮਣੇ ਆਈ ਹੈ ਜਾਣਕਾਰੀ ਅਨੁਸਾਰ ਮੋਟਰਸਾਈਕਲ ਲਗਾਉਣ ਨੂੰ ਲੈ ਕੇ ਹੋਈ ਮਾਮੂਲੀ ਜਿਹੀ ਬਹਿਸਬਾਜੀ ਤੋਂ ਬਾਅਦ ਇੱਕ ਡੇਰੇ ਉੱਪਰ 6 ਤੋਂ 7 ਹਮਲਾਵਰ ਆਏ ਅਤੇ ਉਹਨਾਂ ਵਿੱਚੋਂ ਕੁਝ ਨੇ ਘਰ ਦੇ ਮੈਂਬਰਾਂ ਉੱਪਰ ਸਿੱਧੀਆਂ 5 ਗੋਲੀਆਂ ਚਲਾਈਆਂ ਅਤੇ ਟਰੈਕਟਰ ਦੀ ਵੀ ਪੰਨ ਤੋੜ ਕੀਤੀ ਘਟਨਾ ਦੀ ਸੂਚਨਾ ਮਿਲਦੇ ਹੀ ਮਾਲੇਵਾਲ ਪੁਲਿਸ ਚੌਕੀ ਦੇ ਇੰਚਾਰਜ ਐਸਆਈ ਬਲਵਿੰਦਰ ਸਿੰਘ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚ ਗਏ ਉਹ ਨਾ ਪੁਸ਼ਟੀ ਕੀਤੀ ਹੈ ਕਿ ਮੌਕੇ ਤੋਂ ਤਿੰਨ ਖੋਲ ਬਰਾਮਦ ਕੀਤੇ ਗਏ ਹਨ ਇਸ ਸਬੰਧੀ ਪਰਿਵਾਰ ਦੇ ਮੈਂਬਰ ਦਵਿੰਦਰ ਸਿੰਘ ਅਤੇ ਉਸ ਦੀ ਪਤਨੀ ਹਰਦੀਪ ਕੌਰ ਨੇ ਦੱਸਿਆ ਕਿ ਦਵਿੰਦਰ ਸਿੰਘ ਆਪਣੇ ਖੇਤਾਂ ਵਿੱਚ ਸੀ ਕਿ ਰਸਤੇ ਵਿੱਚ ਇੱਕ ਨੌਜਵਾਨ ਨਾਲ ਮੋਟਰਸਾਈਕਲ ਲੰਗਾਉਣ ਲਈ ਰਸਤਾ ਛੱਡਣ ਨੂੰ ਲੈ ਕੇ ਮਾਮੂਲੀ ਜਿਹੀ ਬਹਿਸਬਾਜ਼ੀ ਹੋਈ ਕੁਝ ਸਮੇਂ ਬਾਅਦ ਉਹ ਆਪਣੇ ਘਰ ਵਾਪਸ ਆ ਗਿਆ ਉਸ ਨੌਜਵਾਨ ਨੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਉਹਨਾਂ ਦੇ ਘਰ ਆ ਕੇ ਸਿੱਧੀਆਂ ਗੋਲੀਆਂ ਚਲਾ ਦਿੱਤੀਆਂ। ਆਲਸੀ ਜਾਣੇ ਕਿਤੇ ਭਾਏ ਇਹਨੂੰ ਲਖਾਇਆ ਇਹਨਾਂ ਦਾ ਕੋਈ ਰਸਤੇ ਤੋਂ ਟਕਰਾਅ ਨਹੀਂ ਪਰ ਅਸੀਂ ਮੌਕੇ ਤੋਂ ਪਹਿਲਾਂ ਰੇਡ ਕਰ ਚੱਲੇ ਆ ਫੇਰ ਤੁਹਾਨੂੰ ਅਣਕ ਦੱਸਾਂਗੀ। ਖੋਲ ਬ੍ਰੰਧ ਹੋਇਆ ਤੇ ਨੋ ਖੋਲ। ਖੇਤ ਦੇ ਵਿੱਚ ਰੂੜੀ ਖਲਾ ਰਹੇ ਨੇ ਆ ਮੈਂ ਰੂੜੀ ਪਿੱਛੇ ਧੱਕੀ ਆ ਕਰਾਨ ਆ ਇਹ ਉਧਰੋਂ ਬਾਸ਼ਾ ਆਇਆ ਇਹਨੇ ਆਣ ਕੇ ਮੋਟਰਸਾਈਕਲ ਮੋਰੋਂ ਨਿਗਾਇਆ ਇਹ ਮੈਨੂੰ ਗਾਲਾਂ ਕੱਢਦੀ ਆਂਦਾ ਇਹਨੂੰ ਇੱਕ ਬੰਨੇ ਕਰ ਲਾ ਮੈਂ ਹੁਣ ਮੈਂ ਕਰਨ ਤੇ ਡਿਆਂ ਮੈਂ ਤੂੰ 2 ਮਿੰਟ ਖਲੋ ਜਨੋ ਤੇ ਆਂਦਾ ਵੀ ਇਹਨੇ ਮੈਨੂੰ ਗਾਲਾਂ ਕੱਢਦੀ ਆਂਦਾ ਇੱਛੇ ਰਿਓ 2 ਮਿੰਟ ਤੇ ਮੈਂ ਹੁਣੇ ਬੰਦੇ ਲੈ ਕੇ ਆਇਆ ਅਸੀਂ ਉੱਥੇ ਚਲੋ ਕਰਾ ਮਾਰਦੇ ਰਹੇ ਮੁੜ ਕੇ ਅਸੀਂ ਘਰ ਆ ਗਏ ਆ ਤੇ ਘਰ ਆਣ ਕੇ ਇਹ 7-8 ਮੁੰਡੇ ਲੈ ਕੇ ਆਇਆ ਤੇ ਇਹਨੇ ਆਣ ਕੇ ਚ ਮਵਾਜ਼ ਮਾਰੀ ਅਸੀਂ ਗਾਂ ਆਏ ਆ ਸਾਰਾ ਪਰਿਵਾਰ ਨਾਲ ਬੱਚੇ ਤੇ ਇਹਨੇ ਗੱਲ ਇਸ ਤਰ੍ਹਾਂ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਇਹ ਮੇਰਾ ਛੋਟਾ ਭਰਾ ਆ ਇਨੇ ਆਖਿਆ ਵੀ ਜੇ ਉਹ ਉਹ ਕੋ ਗਲਤੀ ਹੋਈ ਆ ਇਹ ਮਾਫੀ ਮੰਗਾਉਣੀ ਆ ਇਹ ਆਂਦਾ ਵੀ ਉਹ ਮਾਫੀ ਮੰਗਾਉਣੀ ਆ ਤੇ ਗਲਤੀ ਮੈਂ ਮਾਫੀ ਮੈਂ ਮੰਗ ਲੈਣਾ ਉਹਨੇ ਉਹਨੇ ਆਂਦਾ ਨਹੀਂ ਉਹਦੇ ਕੋ ਮੰਗਾਉਣੀ ਆ ਉਹਨਾਂ ਜਿਹਨੋਂ ਉਹਦੇ ਦੂਜੇ ਭਰਾ ਨੇ ਜਿਹੜੇ ਉਹ ਤਿੰਨ ਚਾਰ ਫਾਇਰ ਕਰ ਦਿੱਤੇ ਨੇ ਗੋਲੀ ਮਾਰੀ ਸਿੱਧੀ ਮੇਰੀ ਗੋਲੀ ਸਿੱਧੀ ਮਾਰੀ ਆ ਤੇ ਉਹ ਜਿਹੜੇ ਆ ਉਹ ਸਾਈਡ ਤੇ ਮੈਂ ਆ ਸਾਈਡ ਤੇ ਹੋ ਗਿਆ ਤੇ ਮੁੜ ਕੇ ਜਨਾਨੀਆਂ ਗਾੜੀ ਬੱਚੀ ਹੋ ਗਏ ਆ ਤੇ ਉਹ ਹਵਾਲਾ ਬਾਬਾ ਬੈ ਗਏ ਮੁੜ ਕੇ ਉਹ ਜਿਹੜੇ ਆ ਉਹ ਦੌੜ ਗਏ ਆ ਸਾਡਾ ਟਰੈਕਟਰ ਵੀ ਭੰਗ ਗਿਆ ਆ ਟਰੈਕਟਰ ਦੋ ਦੋ ਧਿਆਰ ਹੀ ਉਹਨਾਂ ਸੱਜਣਾਂ ਹੈਰ ਉਹਨਾਂ ਤਿੰਨ ਚਾਰ ਕੀਤੇ ਆ ਤਿੰਨ ਚਾਰ ਹੰਜ ਕੀਤੇ ਦੋ ਨਹੀਂ ਲੱਭੇ ਤਿੰਨ ਤਿੰਨ ਕੋਲ ਲੱਭ ਗਏ ਦੋ ਨਹੀਂ ਲੱਭੇ ਜਿਆ ਕੋ ਦਾਤਰ ਤੇ ਛੋਟੇ ਪੁਲਿਸ ਆਈ ਆ ਪ੍ਰਸ਼ਾਸਨ ਆਇਆ ਉਹਨਾਂ ਨੇ ਹੁਣ ਕਾਗਜ਼ੀ ਕਾਰਵਾਈ ਸਾਡੇ ਬਿਆਨ ਲੈ ਆ ਕੇ ਕਾਗਜ਼ੀ ਕਾਰਵਾਈ ਕੀਤੀ ਆ ਫੇਰ ਧਮਕੀ ਦੇ ਗਏ ਵੀ ਇਹ ਪਿੰਡ ਆਉਣ ਦਿਨ ਗੋਲੀ ਮਾਰ ਦੇਣੀ ਪਿੰਡ ਦੇ ਵੀ ਤਿੰਨ ਚਾਰ ਬੰਦੇ ਆ ਤਿੰਨ ਚਾਰ ਬੰਦੇ ਬਾਹਰ ਹੋਇਆ ਝਗੜਾ ਕੋਈ ਗੱਲ ਵੀ ਨਹੀਂ ਹੋਈ ਇਹ ਘਰ ਆਣ ਕੇ ਦੱਸਣੇ ਵੀ ਤਾਂ ਉਹ ਨਾਂ ਕੇ ਗਏ ਸਾਡੇ ਬੱਚੇ ਨਹੀਂ ਦੱਸਿਆ ਹਾਂ ਨੂੰ ਪਤਾ ਨਹੀਂ ਤੇ ਉਸੇ ਵਲੇ 57 ਮੀਟਰ ਦੇ ਵਿੱਚ ਹੀ ਆਣ ਕੇ ਦੇ ਇੱਥੇ ਬੁਹੇ ਗੜੀ ਇੱਥੇ ਆਏ ਨੇ ਤੇ ਉਹ ਕਹਿੰਦੇ ਪਾਪਾ ਉਹ ਮੰਡੇ ਲੈ ਕੇ ਆ ਗਿਆ ਭਾਈ ਅਸੀਂ ਆ ਅਹੀਂ ਆ ਪਏ ਮੈਂ ਹਜਾ ਲੋ ਬੱਚਾ ਵਾਂਗੂੰ ਸਮਝਾਉਣੇ ਆ ਵੀ ਇਦਾਂ ਨਹੀਂ ਕਰੀਦਾ ਤੁਹਾਡੀਆਂ ਵੀ ਮਾਵਾ ਭੈਣਾ ਭੈਣ ਭਰਾ ਹੈਗੇ ਘਰ ਮੈਂ ਆਣ ਕੇ ਕਹਾ ਹਾਂ ਕਿ ਤੁਹਾਡੇ ਘਰ ਮਾਪਿਓ ਕੋਈ ਨਹੀਂ ਹੈਗਾ ਤੁਹਾਨੂੰ ਕੋਈ ਝਿੜਕਦਾ ਨਹੀਂ ਕਿਦਾਂ ਮੇਰਾ ਕੋਈ ਨਹੀਂ ਹੈਗਾ ਮਾਪਿਓ ਇਹ ਵੇਖੋ ਵੀ ਜੀ ਨਾਲ ਧਮਕੀ ਦੇ ਗਿਆ ਨੇ ਪਹਿਲਾਂ ਸਾਡੇ ਨਾਲ ਲਾਲਾ ਲਾਲਾ ਕਰਦਾ ਰਿਹਾ ਮੈਂ ਕਿਹਾ ਮੈਂ ਕਿਹਾ ਮੈਨੂੰ ਗੋਲੀ ਮਾਰ ਇਹ ਇਹ ਮੇਰੇ ਮਗਰ ਖਲੋਤੇ ਹੀ ਤੇ ਇਹਨਾਂ ਦੇ ਕੰਨਾਂ ਦੇ ਲਾਗੋ ਜੀ ਪੰਜ ਗੋਲੀਆਂ ਲਗਾਈਆਂ ਜੇ ਇਹ ਇਹਨਾਂ ਨੂੰ ਵੱਜ ਜਾਂਦੀ ਤੇ ਫਿਰ ਕੌਣ ਜ਼ਿੰਮੇਵਾਰ ਮੈਂ ਤੇ ਪਿੰਡ ਦਾ ਹੀ ਕਸੂਰ ਕੱਢੂੰਗੀ ਜਿਨ੍ਹਾਂ ਨੇ ਇਹੋ ਜਿਹੇ ਗੁੰਡੇ ਪਾਲੇ ਪੰਚਾਇਤਾਂ ਕੀ ਨਹੀਂ ਕਰ ਸਕਦੀਆਂ ਵੀਰ ਜੀ ਸਭ ਕੁਝ ਕਰ ਸਕਦੀਆਂ ਬਸ ਇਹਨਾਂ ਨੇ ਇਹੋ ਹੀ ਨਸ਼ੇ ਕਰਕੇ ਇਧਰੋਂ ਦੀ ਆਉਂਦੇ ਨੇ ਨਸ਼ੇ ਲੈਣ ਖਾ ਪੀ ਕੇ ਰੱਜ ਕੇ ਅੰਨੇ ਹੋਏ ਆਉਂਦੇ ਨੇ ਤੇ ਇਥੋਂ ਦੀ ਲਾਗੋ ਦੀ ਨੰਗਦੇ ਨੇ ਸਾਡਾ ਨਿਗਾ ਜਾ ਬੇਟਾ ਮੇਰਾ ਉਹ ਕੁੜੀਆਂ ਨੇ ਨਾਲ ਚੁੱਕਿਆ ਜੇ ਉਹਨੂੰ ਗੋਲੀ ਵੱਜ ਜਾਂਦੀ ਅਸੀਂ ਕਿੱਥੇ ਜਾਂਦੇ ਹਾਂ ਮੈਂ ਪੰਚਾਇਤ ਨੂੰ ਕਹੂੰਗੀ ਸ਼ਿਕਾਇਤ ਲਾਉਂਗੀ ਏਅਰ ਵਾਲਾਂ ਵਾਲਾਂ ਨੂੰ ਵੀ ਅੱਜ ਅਹੀਂ ਸੇਫ ਨਹੀਂ ਆਨੂ ਧਮਕੀ ਵੀ ਦੇ ਕੇ ਗਿਆ ਆ ਵੀ ਜੇ ਅੱਜ ਰਾਤ ਨੂੰ ਆਈ ਤੇ ਤੈਨੂੰ ਗੋਲੀ ਮਾਰ ਕੇ ਤੈਨੂੰ ਮੈਂ ਮਾਰਨਾ ਹੀ ਮਾਰਨਾ ਸੱਤ ਜਾਣੇ ਹੈਗੇ ਇਹ ਦੋਵਾਂ ਕੋ ਪਿਸਤੌਲ ਹੀ ਪੰਜ ਗੋਲੀਆਂ ਇਹਨਾਂ ਨੇ ਫੇਕ ਕੱਢੀਆਂ ਨੇ ਮੇਰੇ ਘਰ ਵਾਲੇ ਦੇ ਜੇ ਕੱਲ ਨੂੰ ਕੋਈ ਨੁਕਸਾਨ ਹੋ ਗਿਆ ਮੈਂ ਸਾਰੀ ਪੰਚਾਇਤ ਵਿੱਚ ਸਾਰੀ ਸਾਰੇ ਇਹਨਾਂ ਪਿੰਡ ਵਾਲਿਆਂ ਦਾ ਹੀ ਨਾਮ ਲਉਣਾ ਵੀ ਜਿਨ੍ਹਾਂ ਨੇ ਗੁੰਡੇ ਪਾਲੇ ਨੇ ਵੀ ਇਹੋ ਜਿਹੇ ਗੁੰਡਿਆਂ ਨੂੰ ਫੜੋ ਜੇਲ੍ਹਾਂ ਚ ਬਾਹਰੋ ਇਹਨਾਂ ਕੋ ਖਤਰਾ ਹੈ ਨੂੰ ਅਹੀਂ ਅਹੀਂ ਹੈ ਅਹੀਂ ਸੇ ਆਪਣੀ ਆਇਥੇ ਪਰ ਬਾਲਾਂ ਵਿੱਚ ਅਹੀਂ ਰਿਹਾ ਕਿ ਸੇਫ ਨਹੀਂ ਆ ਪਿੰਡ ਚ ਅਹੀਂ ਕਿੱਥੇ ਜਾਈਏ ਜਿੱਦਣ ਵੋਟਾਂ ਲੈਣ ਆਏ ਅਹੀਂ ਗਾੜੀੋਂ ਪੈ ਜਾਣਾ ਅਜੀ